Blackout ਤੋਂ ਬਾਅਦ TikTok ਹੋਇਆ ਫਿਰ ਬਹਾਲ। 19 ਜਨਵਰੀ ਨੂੰ Blackout ਤੋਂ ਬਾਅਦ ਨਵੇਂ ਬਣ ਰਹੇ ਰਾਸ਼ਟਰਪਤੀ ਨੇ TikTok ਨੂੰ ਮੁੜ ਬਹਾਲ ਕਰਨ ਦੇ ਹੁਕਮ ਦਿੱਤੇ ਹਨ, ਜਿਸ ਨਾਲ ਅਮਰੀਕਾ ਦੇ 170 ਮਿਲੀਅਨ ਯੂਜ਼ਰ ਬੇਹੱਦ ਖੁਸ਼ ਹੋ ਗਏ ਹਨ ਤੇ ਡੋਨਲਡ ਟਰੰਪ ਦੀ ਜੈ ਜੈਕਾਰ ਕਰ ਰਹੇ ਹਨ। ਦੁਨੀਆ ਭਰ ਦੀ ਬੇਹੱਦ ਚਰਚਿਤ ਚੀਨ ਦੀ ਸੋਸ਼ਲ ਮੀਡੀਆ ਐਪ TikTok ਨੂੰ ਅਮਰੀਕਾ ਦੀ ਸੁਪਰੀਮ ਕੋਰਟ ਨੇ ਦੇਸ਼ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਬੰਦ ਕਰ ਦੇਣ ਦੇ ਹੁਕਮ ਦਿੱਤੇ ਸਨ। ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ 19 ਜਨਵਰੀ ਨੂੰ TikTok offline ਹੋ ਗਿਆ ਸੀ। Blackout ਤੋਂ ਜਲਦ ਬਾਅਦ ਹੀ ਨਵੇਂ ਬਣ ਰਹੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਐਲਾਨ ਕਰ ਦਿੱਤਾ ਕਿ TikTok ਹਾਲ ਦੀ ਘੜੀ ਚਾਲੂ ਰਹੇਗਾ ਅਤੇ 90 ਦਿਨਾਂ ਦੇ ਅੰਦਰ ਅੰਦਰ ਉਹ ਕੋਈ ਨਾ ਕੋਈ ਹੱਲ ਲੱਭ ਲੈਣਗੇ, ਜਿਸ ਨਾਲ TikTok America ਵਿੱਚ ਚੱਲਦਾ ਰਹਿ ਸਕੇਗਾ। ਕੁਝ ਘੰਟਿਆਂ ਲਈ ਐਪਲ ਦੇ ਐਪ ਸਟੋਰ ਅਤੇ ਗੂਗਲ ਦੇ ਪਲੇ ਸਟੋਰ ਵਿੱਚੋਂ TikTok ਨੂੰ ਹਟਾ ਦਿੱਤਾ ਗਿਆ ਸੀ। ਉੱਥੇ ਕੋਈ ਵੀ ਇਸ ਐਪ ਨੂੰ ਡਾਊਨਲੋਡ ਨਹੀਂ ਕਰ ਸਕਦਾ ਸੀ। TikTok ਦੇ ਅਮਰੀਕਾ ਵਿੱਚ 170 ਮਿਲੀਅਨ ਯੂਜ਼ਰ ਹਨ, ਜਿਨ੍ਹਾਂ ਵਿੱਚੋਂ ਹਜ਼ਾਰਾਂ ਹੀ ਲੋਕ ਆਪਣਾ ਰੋਜ਼ਗਾਰ ਇਸ ਐਪ ਦੇ ਜ਼ਰੀਏ ਚਲਾ ਰਹੇ ਹਨ। TikTok ਦੀਆਂ ਬੰਦ ਹੋਣ ਦੀਆਂ ਖਬਰਾਂ ਤੋਂ ਬਾਅਦ ਉਹ ਬੇਹੱਦ ਨਾਰਾਜ਼ ਤੇ ਨਿਰਾਸ਼ ਹੋ ਗਏ ਸਨ, ਜਿਸ ਦੀ ਵਜ੍ਹਾ ਨਾਲ ਉਹ ਚਾਈਨਾ ਦੀ ਇੱਕ ਹੋਰ ਸੋਸ਼ਲ ਮੀਡੀਆ ਐਪ ਰੈਡ ਨੋਟ ਨੂੰ ਡਾਊਨਲੋਡ ਕਰਨ ਲੱਗ ਪਏ ਸਨ। ਰੈਡ ਨੋਟ TikTok ਵਰਗੀ ਹੀ ਚਾਈਨਾ ਦੀ ਇੱਕ ਸੋਸ਼ਲ ਮੀਡੀਆ ਐਪ ਹੈ। ਯਾਦ ਰਹੇ, ਭਾਰਤ ਨੇ ਵੀ ਸਾਲ 2020 ਵਿੱਚ TikTok ਤੇ ਹੋਰ ਕਈ ਚਾਈਨੀਜ਼ ਐਪਾਂ ਨੂੰ ਬੰਦ ਕਰ ਦਿੱਤਾ ਸੀ। ਉਸ ਸਮੇਂ ਵੀ ਭਾਰਤ ਵਿੱਚ TikTok ਵਰਤਣ ਵਾਲੇ ਲੱਖਾਂ ਹੀ ਯੂਜ਼ਰ ਨਿਰਾਸ਼ ਤੇ ਬੇਰੁਜ਼ਗਾਰ ਹੋ ਗਏ ਸਨ। ਅਮਰੀਕਾ ਸਾਈਬਰ ਕ੍ਰਾਈਮ ਦੀ ਵਧ ਰਹੇ ਜੁਰਮਾਂ ਨੂੰ ਲੈ ਕੇ ਵਧੇਰੇ ਚਿੰਤਤ ਤੇ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਅਮਰੀਕਾ ਨੇ ਚਾਈਨਾ ਉੱਤੇ ਦੋਸ਼ ਲਗਾਇਆ ਕਿ ਚਾਈਨਾ TikTok app ਦੇ ਜ਼ਰੀਏ ਅਮਰੀਕਾ ਵਾਸੀਆਂ ਦਾ ਡੇਟਾ ਚੋਰੀ ਕਰਦਾ ਹੈ ਤੇ ਉਸ ਨੂੰ ਗਲਤ ਕੰਮਾਂ ਲਈ ਵਰਤਦਾ ਹੈ। ਮੌਜੂਦਾ ਸਮੇਂ ਵਿੱਚ ਦੋਵੇਂ ਦੇਸ਼ਾਂ ਦੀ ਸਥਿਤੀ ਤੇ ਸਬੰਧ ਚੰਗੇ ਨਹੀਂ ਹਨ ਤੇ ਆਪਸੀ ਸਬੰਧਾਂ ਦੇ ਵਿਗੜਨ ਦਾ ਮੁੱਖ ਕਾਰਨ ਵੀ ਇਹੋ ਜਿਹੇ ਐਪ ਤੇ ਟੈਕਸ ਸਮੱਸਿਆਵਾਂ ਹਨ। ਅਮਰੀਕਾ ਦੀਆਂ ਖੁਫੀਆ ਏਜੰਸੀਆਂ ਨੇ ਚਾਈਨਾ ਦੇ ਇਸ ਐਪ ਉੱਤੇ ਦੋਸ਼ ਲਗਾਇਆ ਸੀ ਕਿ ਚਾਈਨਾ ਦੇ TikTok app ਤੇ ਹੋਰ ਸੋਸ਼ਲ ਮੀਡੀਆ ਐਪ ਅਮਰੀਕਾ ਵਾਸੀਆਂ ਦਾ ਡੇਟਾ ਚੋਰੀ ਕਰਦੇ ਹਨ ਤੇ ਇਸ ਨੂੰ ਗਲਤ ਕੰਮਾਂ ਲਈ ਵਰਤਦੇ ਹਨ। ਅਮਰੀਕਾ ਅਤੇ ਚਾਈਨਾ ਦੇ ਵਪਾਰਕ ਸਬੰਧਾਂ ਵਿੱਚ ਵੀ ਭਾਰੀ ਗਿਰਾਵਟ ਦੇਖੀ ਜਾ ਸਕਦੀ ਹੈ। ਅਮਰੀਕਾ ਨੇ ਚਾਈਨਾ ਉੱਤੇ 100% ਟੈਕਸ ਲਗਾਉਣ ਦੀ ਪਿਛਲੇ ਦਿਨੀਂ ਗੱਲ ਕੀਤੀ ਸੀ, ਜਿਸ ਨਾਲ ਦੋਵੇਂ ਦੇਸ਼ਾਂ ਦੇ ਵਿੱਤੀ, ਸਮਾਜਿਕ ਤੇ ਕਲਚਰਲ ਸਬੰਧਾਂ ਵਿੱਚ ਹੋਰ ਵੀ ਗਿਰਾਵਟ ਦੇਖਣ ਨੂੰ ਮਿਲੇਗੀ।